ਓਏ ਆ ਉਹਨੂੰ ਕਿਹਾ ਸੀ ਰੋੜੇ ਚੱਕ ਦੇ, ਸਾਰਾ ਦਿਨ ਪਿਆ ਹੀ ਰਹਿੰਦਾ। ਮਿਸਤਰੀ ਨੇ ਵੀ ਆਉਣਾ ਕੱਲ ਨੂੰ। ਮਿਸਤਰੀ ਵੀ ਹਫਤਾ ਹੋ ਗਿਆ ਆਉਂਦੀ ਨਹੀਂ, ਪੈਸੇ ਲੈ ਜਾਂਦੇ ਆ। ਓਏ ਖੜਾ ਹੋਵੇ, 10 ਵੱਜ ਗਏ, ਸਾਰਾ ਦਿਨ ਪਈ ਰਹਿਣਾ।
ਕੀ ਹੋ ਗਿਆ?
ਇੱਟਾਂ ਚੱਕਣ ਨੂੰ ਕਿਹਾ ਸੀ, ਉਹ ਉੱਥੋਂ ਤਾਂ ਚੱਕੀਆਂ ਨਹੀਂ ਗਈਆਂ।
ਪਰ ਮੈਥੋਂ ਨੀ ਚੱਕੀਆਂ ਜਾਂਦੀ, ਆਪਦਾ ਆਪ ਹੀ ਚੱਕ ਲਓ, ਮੇਰਾ ਤਾਂ ਸਿਰ ਦੁਖੀ ਜਾਂਦਾ।
ਕੰਮ ਵਾਲੀ ਤੇਰਾ ਸਿਰ ਦੁਖਣ ਲੱਗ ਜਾਂਦਾ, ਸਾਰਾ ਦਿਨ ਮੋਬਾਈਲ ਹੀ ਦੇਖਦਾ ਪਿਆ ਰਹਿਣਾ।
ਪਰ ਮੈਥੋਂ ਨੀ ਚੱਕੇ ਜਾਂਦੇ, ਆਪਦਾ ਆਪ ਹੀ ਚੱਕ ਲੈ, ਨਹੀਂ ਤਾਂ ਪਈਆਂ ਰਹਿਣਗੇ।
ਚੱਕ ਦੇ, ਤੜਕੇ ਮਿਸਤਰੀ ਆਉਣਾ, ਕਿਉਂ ਸਿਰ ਖਾਨਾ।
ਮੈਥੋਂ ਨੀ ਚੱਕੇ ਜਾਂਦੇ ਓਏ, ਆਪਦਾ ਆਪ ਹੀ ਚੱਕ ਲਾ, ਬੈਠਣ ਵੀ ਨਹੀਂ ਦਿੰਦੇ ਤੂੰ ਤਾਂ।
ਹਾਂ, ਮੈਨੂੰ ਹੀ ਕਰਨਾ ਪਊ। ਮੈਂ ਤਾਂ ਪਹਿਲਾਂ ਰੋੜੇ ਚੱਕੂ, ਫਿਰ ਰੋਟੀਆਂ ਲਾਊ। ਆਪ ਤਾਂ ਉਹਨੇ ਚੱਕ ਕੇ ਖਾ ਹੀ ਲੈਣੀਆਂ ਨੇ। ਵਿਚੋਲੇ ਨੂੰ ਕਿਹਾ ਸੀ ਉਹਦਾ ਰਿਸ਼ਤਾ ਕਰਾ ਦੇ, ਉਹਨੂੰ ਵੀ ਫੋਨ ਲਾਉਣਾ। ਹਾਂ, ਆਹੀ ਨੰਬਰ ਲੱਗਦਾ। ਹੈਲੋ, ਹਾਂ ਜੀ ਵਿਚੋਲਾ ਜੀ, ਤੁਹਾਨੂੰ ਘਰੇ ਆਉਣ ਨੂੰ ਕਿਹਾ ਸੀ। ਹਾਂ ਜੀ, ਕੱਲ ਨੂੰ ਆਊਂ? ਠੀਕ ਆ। ਹਾਂ, ਵਿਚੋਲੇ ਨਾਲ ਗੱਲ ਤਾਂ ਹੋ ਗਈ, ਕੱਲ ਨੂੰ ਆਊਗਾ। ਗੁਰੀ ਓਏ।
ਹਾਂ ਬਾਪੂ, ਦੱਸ ਕੀ ਕਹਿਣਾ?
ਹਾਂ, ਬਹਿ ਜਾ। ਵਿਚੋਲੇ ਨਾਲ ਗੱਲ ਹੋ ਗਈ, ਕੱਲ ਤੈਨੂੰ ਦੇਖਣ ਵਾਲੇ ਆਏ ਨੇ।
ਮੈਂ ਨੀ ਬਾਪੂ ਵਿਆਹ ਵੂਹ ਕਰਾਉਣਾ।
ਕਿਉਂ ਨਹੀਂ ਕਰਾਉਣਾ?
ਬਾਪੂ, ਹਜੇ ਤਾਂ ਮੈਂ ਪੜ੍ਹਦਾ ਗਾ, ਮੈਂ ਮੂੰਹ ਨੀ ਵਿਆਹ ਕਰਾਉਂਦਾ।
ਕਿਉਂ, ਮੇਰਾ ਨਾ ਖਹਿੜਾ ਛੁਡਵਾਈਂ ਚੁੱਲ੍ਹੇ ਤੋਂ। ਪੜ੍ਹ ਕੇ ਤੂੰ ਡੀਸੀ ਲੱਗਣਾ, ਬਾਅਦ ਚ ਤੈਨੂੰ ਕਿਸੇ ਨੇ ਨੀ ਦੇਖਣਾ, ਹੁਣ ਆਪ ਆਉਂਦੇ ਨੇ ਰਿਸ਼ਤੇ।
ਮੂੰਹ ਨੀ ਬਾਪੂ ਵਿਆਹ ਵੂਹ ਕਰਾਉਣਾ, ਆਪਦਾ ਆਪ ਹੀ ਕਰਾ ਲਾ।
ਹਾਂ, ਕਿਉਂ ਨਹੀਂ ਕਰਵਾਉਣਾ ਵਿਆਹ? ਕਿੰਨਾ ਕੁ ਚਿਰ ਲਾ ਕੇ ਖਵਾਉਂਗਾ ਮੈਂ ਤੈਨੂੰ?
ਮੈਂ ਮੂੰਹ ਨੀ ਕਰਵਾਉਂਦਾ ਯਾਰ ਵਿਆਹ।
ਹਾਂ, ਕਰਾ ਲਾ ਵਿਆਹ, ਹੁਣ ਤਾਂ ਕਹੀ ਜਾਂਦਾ, ਬਾਅਦ ਚੋਂ ਕਿਸੇ ਨੇ ਨਹੀਂ ਕਰਾਉਣਾ।
ਓਲੇ ਕਰੀਆਂ।